ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ ਵੱਲੋਂ ਮਲਸੀਆਂ ਪੱਤੀ ਲਖਸੀਆਂ ਦੇ ਸਕੂਲ ਵਿੱਚ ਬਾਬਾ ਗੋਰਾ ਦੇ ਉਦਮ ਅਤੇ ਪਿੰਦਰ ਸਿੰਘ ਪੰਡੋਰੀ ਦੇ ਸਹਿਯੋਗ ਨਾਲ ਇੰਟਰਲੌਕ ਟਾਈਲਾਂ ਲਗਵਾਈਆਂ ਗਈਆਂ ਹਨ। ਬਾਬਾ ਗੋਰਾ ਜੀ ਨੇ ਸਕੂਲ ਵਿੱਚ ਆਪਣੇ ਹੱਥਾਂ ਨਾਲ ਇੰਟਰਲੌਕ ਟਾਈਲਾਂ ਲਗਵਾਉਣ ਦਾ ਉਦਘਾਟਨ ਕੀਤਾ। ਇਸ ਮੌਕੇ ਬਾਬਾ ਗੋਰਾ ਜੀ ਨੇ ਦੱਸਿਆ ਕਿ ਸਕੂਲ ਵਿੱਚ ਪੜ੍ਹ ਰਹੇ ਬੱਚੇ ਬਹੁਤ ਤੰਗ ਸੀ ਅਤੇ ਉਹ ਪੜ੍ਹਨ ਸਮੇਂ ਸਕੂਲ ਦੇ ਵਿੱਚ ਇੱਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀ। ਪਾਣੀ ਦਾ ਕੋਈ ਵੀ ਨਿਕਾਸ ਨਹੀਂ ਸੀ। ਇਲਾਕੇ ਦੇ ਲੋਕਾਂ ਨੇ ਵੀ ਦੱਸਿਆ ਕਿ ਬਾਬਾ ਗੋਰਾ ਜੀ ਨੇ ਉਪਰਾਲਾ ਕਰਕੇ ਇੰਟਰਲੌਕ ਟਾਈਲਾਂ ਮੰਗਵਾਈਆਂ ਅਤੇ ਟਾਈਲਾਂ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਸਕੂਲ ਵਿੱਚ ਟਾਈਲਾਂ ਦਾ ਕੰਮ ਸ਼ੁਰੂ ਕਰਵਾਉਣ ਸਮੇਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਧੂ ਸਿੰਘ ਹੁੰਦਲ, ਚਰਨਜੀਤ ਚੰਨੀ, ਸੰਤੋਖ ਸਿੰਘ, ਚਰਨਜੀਤ ਲਾਲਕਾ, ਕਰਮਜੀਤ ਲਾਲਕਾ, ਕੁਲਵੰਤ ਸਿੰਘ ਪੱਡਾ, ਕੁਲਵੰਤ ਸਿੰਘ ਸਿੱਧੂ, ਮਾਸਟਰ ਭਾਰਤ ਅਤੇ ਮੈਡਮ ਪੱਤਰਕਾਰ ਵੀ ਹਾਜ਼ਰ ਸੀ। ਇਸ ਮੌਕੇ ਬਾਬਾ ਗੋਰਾ ਜੀ ਨੇ ਆਏ ਸਾਰੇ ਪਤਵੰਤਿਆਂ ਦਾ ਧੰਨਵਾਦ ਕੀਤਾ। ਆਏ ਹੋਏ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰਾਂ ਦਾ ਸਹਿਯੋਗ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਪੱਤੀ ਲਖਸੀਆਂ ਵਿੱਚ ਪਾਰਟੀ ਅਤੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਹੋਰ ਸੋਹਣੇ ਕੰਮਕਾਰ ਕਰਵਾਏ ਜਾਣ। ਉਹਨਾਂ ਵਿਸ਼ਵਾਸ ਦਿਵਾਇਆ ਕਿ ਵਿਕਾਸ ਅਤੇ ਭਲਾਈ ਕਾਰਜਾਂ ਵਿੱਚ ਕਿਸੇ ਦੇ ਨਾਲ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਵੇਗਾ। ਅੰਤ ਵਿੱਚ ਉਹਨਾਂ ਸਰਦਾਰ ਪਿੰਦਰ ਸਿੰਘ ਪੰਡੋਰੀ ਦਾ ਵਿਸ਼ੇਸ਼ ਧੰਨਵਾਦ ਕੀਤਾ, ਜਿਨ੍ਹਾਂ ਦੇ ਸਦਕੇ ਅੱਜ ਇੰਟਰਲੌਕ ਲਗਵਾਈ ਗਈ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ report, D Punjab news.
Aam Aadmi party ਦੇ ਸਮੁੱਚੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਔਰ ਧੰਨਵਾਦ ਕਰਦੇ ਹਾਂ ਸਰਦਾਰ ਪਿੰਦਰ ਸਿੰਘ ਪੰਡੋਰੀ ਜੀ ਦਾ। ਔਰ ਇੱਥੋਂ ਦੇ ਜਿਹੜੇ ਮਾਸਟਰ ਜੀ ਆ ਸਾਡੇ, ਬਹੁਤ ਵਧੀਆ ਸਤਿਕਾਰਯੋਗ ਆ, ਸਾਡੀ ਭੈਣ ਜੀ, ਸਾਡੇ ਕੁਲਵੰਤ ਸਿੱਧੂ ਜੀ ਤੇ ਇੱਧਰ ਸਾਡੇ ਭਾਜੀ ਸੰਤੋਖ ਜੀ, ਚੰਨੀ ਚੰਨੀ ਜੀ, ਆਪਣੇ ਚਰਨਜੀਤ ਜੀ ਔਰ ਕਰਮਜੀਤ ਜੀ, ਸਾਰੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਨੁਮਾਇੰਦੇ ਆ ਇੱਥੇ ਪਹੁੰਚੇ ਆ ਇਸ ਟਾਈਮ ਤੇ। ਪਿੰਦਰ ਪੰਡੋਰੀ ਜੀ ਦਾ ਧੰਨਵਾਦ ਕਰਦੇ ਆ, ਜੋ ਕਿ ਨਰਕ ਭਰੀ ਜ਼ਿੰਦਗੀ ਸੀ ਜੋ ਬੱਚਿਆਂ ਦੀ ਜੀ ਰਹੇ ਸੀ ਇੱਥੇ। ਜਦੋਂ ਮੀਂਹ ਆਉਂਦਾ ਸੀ ਤੇ ਮਾਸਟਰ ਜੀ ਹੁਣੀ ਪਹਿਲਾਂ ਹੀ ਟਾਈਮ ਤੋਂ ਛੁੱਟੀ ਕਰ ਦਿੰਦੇ ਸੀ ਬੱਚਿਆਂ ਨੂੰ। ਤੇ ਇਸ ਕਰਕੇ ਇਹ ਜਿਹੜੀ ਇੰਟਰਲੌਕ ਆ, ਆਮ ਆਦਮੀ ਪਾਰਟੀ ਵੱਲੋਂ ਮੁਹੱਈਆ ਕਰਾਈ ਗਈ ਆ ਤੇ ਸਾਡੇ ਸਤਿਕਾਰਯੋਗ ਇਸ ਸਕੂਲ ਦੇ ਟੀਚਰ ਜਿਹੜੇ ਆ ਇੱਕ ਰੱਬ ਵਾਂਗ ਵਿਚਰੇ ਆ ਇਹਨਾਂ ਦੇ ਵਿੱਚ, ਤਾਂ ਬਹੁਤ ਵਧੀਆ ਵਾ। ਤੇ ਮੈਂ ਤੁਹਾਡਾ ਦਾਸ ਬਾਬਾ ਗੋਰਾ ਇਸੇ ਤਰ੍ਹਾਂ ਲਖਸੀਆਂ ਪੱਤੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਜੋ ਮਿਲਿਆ ਹੈ, ਕਰਦੇ ਰਵਾਂਗੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਿੰਦਰ ਪੰਡੋਰੀ ਜੀ ਦਾ, ਜਿਨ੍ਹਾਂ ਨੇ ਸਾਡੇ ਪਿੱਠ ਤੇ ਥਾਪੜਾ ਦੇ ਕੇ ਸਾਨੂੰ ਇਸ ਪੱਤੀ ਦੇ ਵਿੱਚ ਨਵਾਜਿਆ ਤੇ ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ। ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ।